ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA PUNJAB TODAY TV। ਮੈਂ ਹਾਂ ਗੁਰਮੀਤ ਸਿੰਘ ਰਾਜਾ। ਗੱਲ ਕਰਾਂਗੇ ਡਿਬਰੂਗੜ੍ਹ ਜੇਲ੍ਹ ਦੀ, ਜਿੱਥੇ ਕਿ ਅੰਮ੍ਰਿਤਪਾਲ ਸਿੰਘ ਦੇ ਮਾਪੇ ਪਹੁੰਚ ਗਏ ਨੇ ਲੱਡੂ ਲੈ ਕੇ। ਵੀਡੀਓ ਸੋਸ਼ਲ ਮੀਡੀਆ ਦੇ ਵਿੱਚ ਵਾਇਰਲ ਹੁੰਦੀ ਪਈ ਆ। ਡਿਬਰੂਗੜ੍ਹ ਜੇਲ੍ਹ ਪਹੁੰਚਣ ਤੋਂ ਬਾਅਦ ਉੱਥੇ ਜਿਹੜੇ ਅਧਿਕਾਰੀ ਗਏ ਸੀ ਬਾਹਰ, ਪ੍ਰਸ਼ਾਸਨ ਚੈਕਿੰਗ ਕਰਦੇ ਸੀ, ਉਹਨਾਂ ਨੂੰ ਲੱਡੂ ਖਵਾਏ ਜਾ ਰਹੇ ਅੰਮ੍ਰਿਤਪਾਲ ਸਿੰਘ ਦੇ ਮਾਪਿਓ ਵੱਲੋਂ। ਤੁਹਾਨੂੰ ਦੱਸ ਦਈਏ, ਅੰਮ੍ਰਿਤਪਾਲ ਸਿੰਘ ਜੋ ਕਿ ਆਜ਼ਾਦ ਉਮੀਦਵਾਰ ਵੱਲੋਂ ਹੀ ਪੰਜਾਬ ਦੇ ਵਿੱਚ ਐਮਪੀ ਦੀ ਚੋਣ ਲੜੀ, ਜਿਸ ਤੋਂ ਬਾਅਦ ਜਿੱਤਣ ਤੋਂ ਬਾਅਦ ਖੁਸ਼ੀ ਜਿਹੜੀ ਹੈਗੀ ਉਹ ਮਨਾਈ ਜਾ ਰਹੀ ਹੈਗੀ ਆ, ਕਿਉਂਕਿ ਕਿਤੇ ਨਾ ਕਿਤੇ ਕਾਫੀ ਲੰਬੇ ਸਮੇਂ ਤੋਂ, ਸਾਲ ਡੇਢ ਸਾਲ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈਗੇ ਭਾਈ ਅੰਮ੍ਰਿਤਪਾਲ ਸਿੰਘ NSA ਦੇ ਤਹਿਤ, ਨਾਲ ਉਹਨਾਂ ਦੇ ਸਾਥੀ। ਲੇਕਿਨ ਜਦੋਂ ਐਮਪੀ ਦੀ ਇਲੈਕਸ਼ਨ ਜਿੱਤ ਚੁੱਕੇ ਗਏ ਨੇ, ਕਿਤੇ ਨਾ ਕਿਤੇ ਇਹਨਾਂ ਦੇ ਹੁਣ ਮਨਾਂ ਦੇ ਵਿੱਚ ਇੱਕ ਉਮੀਦ ਜਿਹੜੀ ਕਿ ਮਾਂ ਪਿਓ ਦੇ ਮਨ ਦੇ ਵਿੱਚ ਜਾਗ ਚੁੱਕੀ ਹੈ ਕਿ ਸਾਡਾ ਪੁੱਤ ਹੁਣ ਸ਼ਾਇਦ ਬਾਹਰ ਆ ਜਾਵੇਗਾ। ਉਹ ਤੇ ਆਵੇਗਾ ਕਿ ਜਾਂ ਨਹੀਂ ਆਵੇਗਾ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਲੇਕਿਨ ਜੋ ਖੁਸ਼ੀ ਫਿਲਹਾਲ ਮਨਾਈ ਜਾ ਰਹੀ ਹੈਗੀ ਆ, ਉਹ ਤੁਹਾਨੂੰ ਤਸਵੀਰਾਂ ਦਿਖਾਉਂਦੇ ਪਏ ਹੈਗੇ। ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਮਾਂ ਪਿਓ ਜਿਹੜੇ ਮਿਲਣ ਗਏ ਸੀ, ਉਹ ਲੱਡੂਆਂ ਦੇ ਨਾਲ ਜਿਹੜਾ ਹੈਗਾ ਉੱਥੇ ਜਾ ਕੇ ਅਧਿਕਾਰੀਆਂ ਦਾ ਮੂੰਹ ਮਿੱਠਾ ਕਰਵਾਉਂਦੇ ਪਏ ਨੇ। ਤੁਹਾਡਾ ਕੀ ਕਹਿਣਾ ਇਸ ਬਾਰੇ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤਾਂ ਕਰ ਦਿਆ ਕਰੋ, ਕਮੈਂਟ ਵੀ ਜ਼ਰੂਰ ਕਰ ਦਿਆ ਕਰੋ ਕਿ ਫਿਲਹਾਲ ਸਾਡੇ ਚੈਨਲ ਦੀ ਰੀਚ ਥੋੜ੍ਹੀ ਜਿਹੀ ਡਾਊਨ ਹੈਗੀ ਆ ਕਾਫੀ ਦਿਨਾਂ ਤੋਂ, ਜਿਹਨੂੰ ਸੋਚ ਦੇਖ ਕੇ ਸਾਨੂੰ ਕਾਫੀ ਖੇਦ ਹੈਗੀ, ਕਿਉਂਕਿ ਸਾਡੀ ਵੀਡੀਓ ਵਾਇਰਲ ਨਹੀਂ ਹੁੰਦੀ ਵੀ। ਉਮੀਦ ਰੱਖਦੇ ਹਾਂ ਜਲਦੀ ਹੀ ਵੀਡੀਓ ਵਾਇਰਲ ਹੋਏਗੀ ਤੇ ਅਸੀਂ ਇਸੇ ਤਰ੍ਹਾਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੁੰਦੇ ਰਵਾਂਗੇ।
इधर में रखिए ना, आप लोग इधर रखिए।
बाहर, बाहर आइए, बाहर।
बाहर, बाहर आ जाइए। बाहर आ जाइए।
बाहर आइए।
बाहर आइए। मैम, और बाहर आइए, मैम।
थोड़ा बाहर, बाहर, बाहर।
मैम,
काकी, बाहर आइए, थोड़ा बाहर जाके देखिए आप।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਗੱਲ ਕਰਾਂਗੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਸ਼ਾਮੀ 7:15 ਵਜੇ ਦੇ ਕਰੀਬ ਚੁੱਕਣਗੇ ਸਹੁੰ, ਤੀਸਰੀ ਵਾਰ ਬਣਨ ਜਾ ਰਹੇ ਨੇ ਪ੍ਰਧਾਨ ਮੰਤਰੀ। ਜੀ ਹਾਂ, ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਜਿਹੜੀ ਹੈਗੀ ਹੈ ਸਰਕਾਰ ਫਿਰ ਤੋਂ ਜਿਹੜੀ ਹੈਗੀ ਆ ਉਹ ਬੀਜੇਪੀ ਦੀ ਬਣਨ ਜਾ ਰਹੀ ਹੈਗੀ ਹੈ, ਜਿੱਥੇ ਕਾਫੀ ਜ਼ੋਰ ਅਲਾਇੰਸ ਵੱਲੋਂ ਲਗਾਇਆ ਗਿਆ ਸੀ, ਇੰਡੀਆ ਗੱਠਜੋੜ ਵੱਲੋਂ ਲਗਾਇਆ ਗਿਆ ਹੈਗਾ ਸੀ ਤਾਂ ਕਿ ਜਿਹੜਾ ਹੈਗਾ ਦੇਸ਼ ਦੇ ਵਿੱਚ ਕਾਂਗਰਸ ਦੀ ਸਰਕਾਰ ਆਵੇ, ਲੇਕਿਨ ਕਿਤੇ ਨਾ ਕਿਤੇ ਸੱਤਾ ਤੋਂ ਅਜੇ ਵੀ ਦੂਰ ਨਜ਼ਰ ਆਉਂਦੀ ਪਈ ਹੈ ਕਾਂਗਰਸ ਔਰ ਨਾਲ ਦੇ ਨਾਲ ਜਿਹੜੀ ਉਹਨਾਂ ਦੇ ਨਾਲ ਜਿਹੜੀਆਂ ਪਾਰਟੀਆਂ ਹੈਗੀਆਂ ਸੀ। ਹੁਣ ਜਦੋਂ ਪੂਰਾ ਬਹੁਮਤ ਜਿਹੜਾ ਹੈਗਾ ਆ ਉਹ ਸਰਕਾਰ ਨੂੰ, ਬੀਜੇਪੀ ਨੂੰ ਮਿਲ ਚੁੱਕਾ ਹੈਗਾ ਹੈ, ਤੇ ਉਸ ਤੋਂ ਬਾਅਦ ਅੱਜ ਸਰਕਾਰ ਬਣਾਉਣ ਜਾ ਰਹੇ ਨੇ। ਸਹੁੰ ਚੁੱਕ ਸਮਾਰੋਹ ਜਿਹੜਾ ਸ਼ਾਮਾਂ ਨੂੰ ਰੱਖਿਆ ਗਿਆ ਕਿ ਬਹੁਤ ਜ਼ਿਆਦੀਆਂ ਸ਼ਖਸੀਅਤਾਂ ਵਿੱਚ ਸ਼ਾਮਿਲ ਹੋਣ ਜਾ ਰਹੀਆਂ ਹੈਗੀਆਂ, ਨਾਲ ਦੇ ਨਾਲ ਬਹੁਤ ਸਾਰੇ ਮੰਤਰੀ ਵੀ ਚੁਣੇ ਜਾਣਗੇ। ਸ਼ਾਮ 7:15 ਵਜੇ ਦਾ ਟਾਈਮ ਜਿਹੜਾ ਹੈਗਾ ਰਾਸ਼ਟਰਪਤੀ ਭਵਨ ਦੇ ਵਿੱਚ ਜਿਹੜਾ ਰੱਖਿਆ ਜਾ ਰਿਹਾ ਹੈਗਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਗਏ, ਕੁਰਸੀਆਂ ਸਜ ਚੁੱਕੀਆਂ ਗਈਆਂ, ਪੰਡਾਲ ਬਣ ਚੁੱਕੇ ਹੈਗੇ ਨੇ, ਮਾਹੌਲ ਪੂਰਾ ਬਣ ਚੁੱਕਾ ਹੈਗਾ ਆ। ਬਸ ਉਡੀਕ ਆ ਸ਼ਾਮ ਦੀ ਔਰ ਜਿਹੜੇ ਮਹਿਮਾਨਾਂ ਦੀ, ਜਿਨ੍ਹਾਂ ਦੇ ਸਾਹਮਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ, ਤੀਸਰੀ ਵਾਰ ਪ੍ਰਧਾਨ ਮੰਤਰੀ ਦੀ ਵਜੋਂ ਸਹੁੰ ਚੁੱਕੀ ਜਾਏਗੀ। ਨਾਲ ਦੇ ਨਾਲ ਜਿਹੜੇ ਮੰਤਰੀ ਮੰਡਲ ਵਿੱਚ ਸ਼ਾਮਲ ਹੋਣਗੇ, ਉਹ ਵੀ ਉੱਥੇ ਬਹਿ ਕੇ ਉਹਨਾਂ ਦਾ ਮੰਤਰੀ ਮੰਡਲ ਦਾ ਜਿਹੜਾ ਵਿਸਤਾਰ ਉਹ ਕੀਤਾ ਜਾਵੇਗਾ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਦੇਸ਼ ਦੇ ਰਾਸ਼ਟਰਪਤੀ ਭਵਨ ਦੇ, ਜਿੱਥੇ ਕਿ ਪੂਰੀ ਤਰ੍ਹਾਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਹ ਕੋਈ ਭੂਤ ਹੈ ਕਿ ਜਾਂ ਫਿਰ ਕੋਈ ਇਤਫਾਕ ਹੈ? ਇੱਕ ਪਰਿਵਾਰ ਗਰਮੀ ਦੇ ਮੌਸਮ ਦੇ ਵਿੱਚ ਘਰ ਦੇ ਬਾਹਰ ਵਿਹੜੇ ਦੇ ਵਿੱਚ ਸੁੱਤਾ ਹੋਇਆ ਸੀ। ਅੱਧੀ ਰਾਤ ਨੂੰ ਘਰ ਵਿੱਚ ਖੜਾ ਇੱਕ ਟਰੈਕਟਰ, ਜੋ ਕਿ ਵਿਹੜੇ ਦੇ ਵਿੱਚ ਹੀ ਪਿਆ ਹੈਗਾ ਸੀ, ਉਹ ਅਚਾਨਕ ਸਟਾਰਟ ਹੋ ਗਿਆ ਕਿ ਜਿਸ ਤੋਂ ਬਾਅਦ ਉੱਥੇ ਸੁੱਤੇ ਹੋਏ ਲੋਕਾਂ ਦੇ ਉੱਤੇ ਚੜ੍ਹ ਗਿਆ, ਜਿਸ ਤੋਂ ਬਾਅਦ ਇੱਕ ਮਹਿਲਾ ਦੀ ਮੌਤ ਹੋ ਗਈ ਤੇ ਇੱਕ ਬੱਚਾ ਜਿਹੜਾ ਹੈਗਾ ਜ਼ਖਮੀ ਵੀ ਦੱਸਿਆ ਜਾ ਰਿਹਾ ਹੈਗਾ ਆ। ਸਨਸਨੀ ਫੈਲ ਗਈ ਪੂਰੀ ਇਲਾਕੇ ਦੇ ਵਿੱਚ ਵੀਡੀਓ ਸੁਣ ਕੇ। ਜਿਹੜਾ ਵੀ ਵੀਡੀਓ ਇਹ ਸੁਣਦਾ ਹੈ ਹੈਰਾਨ ਹੋ ਜਾ ਰਿਹਾ ਹੈਗਾ ਕਿ ਅੱਧੀ ਰਾਤ ਨੂੰ ਟਰੈਕਟਰ ਕਿਵੇਂ ਸਟਾਰਟ ਹੋ ਗਿਆ, ਸੁੱਤਾ ਪਿਆ ਸੀ ਲਾਗੇ ਪਰਿਵਾਰ, ਕਿਵੇਂ ਉਹਨਾਂ ਦੇ ਉੱਤੇ ਚੜ੍ਹ ਗਿਆ ਤੇ ਇੱਕ ਜਨਾਨੀ ਦੀ ਲੈ ਲਈ ਇਸ ਖੂਨੀ ਟਰੈਕਟਰ ਨੇ ਜਾਨ। ਜੀ ਹਾਂ, ਤੁਸੀਂ ਵੀ ਦੱਸਿਓ ਇਸ ਬਾਰੇ ਕਮੈਂਟ ਕਰਕੇ। ਸਾਡੀ ਤੇ ਸੋਚ ਤੋਂ ਬਾਹਰ ਹੀ ਨਜ਼ਰ ਆਉਂਦਾ ਪਿਆ ਹੈਗਾ, ਕਿਉਂਕਿ ਇਹ ਕੋਈ ਭੂਤ ਸੀ ਕਿ ਜਾਂ ਫਿਰ ਕੋਈ ਸੀ ਇਤਫਾਕ ਹੈ ਜਿਹੜਾ ਇਸ ਜਨਾਨੀ ਦਾ ਕਰ ਦਿੱਤਾ ਉਸਨੇ ਅੱਧੀ ਰਾਤ ਨੂੰ ਟਰੈਕਟਰ ਚਾੜ੍ਹ ਕੇ ਕਤਲ। ਜੀ ਹਾਂ, ਸੀਸੀਟੀਵੀ ਫੋਟੋ ਦੱਸਦੇ ਪਏ ਨੇ, ਪਰਿਵਾਰਕ ਮੈਂਬਰਾਂ ਵੱਲੋਂ ਵੀ ਕਿਹਾ ਜਾ ਰਿਹਾ ਹੈਗਾ ਕਿ ਅਸੀਂ ਸੁੱਤੇ ਹੋਏ ਸੀ, ਲੇਕਿਨ ਇਸ ਤਰ੍ਹਾਂ ਦੀ ਵਾਰਦਾਤ ਤੁਸੀਂ ਲੋਕਾਂ ਨੇ, ਇੱਕ ਪੰਜਾਬੀਆਂ ਨੇ ਸ਼ਾਇਦ ਪਹਿਲੀ ਵਾਰੀ ਹੀ ਸੁਣੀ ਹੋਏਗੀ, ਜਿੱਥੇ ਕਿ ਇਸ ਤਰ੍ਹਾਂ ਦਾ ਹਾਦਸਾ ਦੇਖਣ ਨੂੰ ਮਿਲ ਗਿਆ ਕਿ ਸੁੱਤੇ ਪਿਆਂ ਉੱਤੇ ਖਾਲੀ ਖੜਾ ਟਰੈਕਟਰ ਆ ਕੇ ਅਚਾਨਕ ਸਟਾਰਟ ਹੋ ਕੇ ਚੜ੍ਹ ਗਿਆ ਤੇ ਇੱਕ ਲੇਡੀਜ਼ ਦੀ ਲੈ ਲਈ ਇਸਨੇ ਜਾਨ। ਜੀ ਹਾਂ, ਕਮੈਂਟ ਕਰਕੇ ਜਰੂਰ ਦੱਸਿਓ ਕੀ ਹੈ ਲੱਗਦਾ ਤੁਹਾਨੂੰ ਇਸ ਬਾਰੇ।
ਸੀਗਾ ਜਦੋਂ ਸਾਡਾ ਘਰ 1.5 ਕਿੱਲਾ ਦੂਰ ਆ ਇਹਨਾਂ ਦੇ ਘਰ ਤੋਂ।
ਤੇ ਜਦੋਂ ਉਹਨਾਂ ਦਾ ਚੀਕ ਚਿਹਾੜਾ ਬੱਚਿਆਂ ਦਾ ਪਿਆ ਤੇ ਅਸੀਂ ਭੱਜ ਕੇ ਉੱਥੇ ਗਏ ਤੇ ਜੋ ਟਰੈਕਟਰ ਵਿੱਚ ਚੜ੍ਹਿਆ ਪਿਆ ਸੀ, ਕੁੜੀ ਜਿਹੜੀ ਮੌਤ ਹੋਈ ਸੀ ਪਿਛਲਾ ਟਾਇਰ। ਜਦੋਂ ਪਿਛਲਾ ਟਾਇਰ 'ਤੇ ਉਹਨਾਂ ਨੇ ਕੰਧ ਜਾ ਕੇ ਜਿਹੜਾ ਸੀ ਉਹ ਟਰੈਕਟਰ ਉਹ ਰੁਕ ਗਿਆ ਤੇ ਤਿੰਨ ਮੰਜੇ ਸੀਗੇ, ਬੱਚੇ ਤਿੰਨ ਪਏ ਸੀਗੇ, ਕੁੜੀ ਦੇ ਥੋੜ੍ਹੇ ਸੱਪ ਪੈਰ 'ਤੇ ਸੱਟ ਵੱਜੀ ਹੈ ਤੇ ਬੱਚਾ ਜਿਹੜਾ ਸੀ ਪੱਖੇ ਨਾਲ, ਪੱਖਾ ਵੀ ਸੀ ਟੁੱਟਿਆ ਤੇ ਬੱਚਾ ਮਗਰ ਧੱਕਾ ਗਿਆ ਕਮਰੇ 'ਚ, ਉਹ ਤਾਂ ਬਚਤ ਹੋ ਗਈ।
ਕਿਵੇਂ ਹੋਇਆ, ਕਿਵੇਂ ਇਹ ਸਾਰਾ?
ਤੇ ਸਰ ਸ਼ਾਰਟ ਹੋਇਆ ਟਰੈਕਟਰ, ਬੈਟਰੀ ਸ਼ਾਰਟ ਹੋ ਗਈ।
ਟਰੈਕਟਰ ਆਪੇ ਸਟਾਰਟ ਹੋ ਗਿਆ?
ਆਪੇ ਸਟਾਰਟ ਹੋ ਗਿਆ।
ਆਪੇ ਕਿਵੇਂ ਹੋ ਗਿਆ ਸਟਾਰਟ?
ਇਹ ਨਹੀਂ ਪਰ ਮਾਲਕ ਦੀ ਬਸ, ਪਰ ਸੈਲਫ ਸਟਾਰਟ ਹੋ ਗਈ।
ਸੈਲਫ ਸਟਾਰਟ, ਗੇਅਰ 'ਚ ਖੜਾ ਸੀ?
ਗੇਅਰ 'ਚ ਖੜਾ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com। Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510 943.